ਪਰਮਾਤਮਾ ਦੀ ਕਚਹਿਰੀ ਵਿੱਚ ਸਭ ਕੁਝ ਸੰਭਵ ਹੈ। ਉਹ ਪਰਮਾਤਮਾ ਵਾਹਿਗੁਰੂ ਕੁਝ ਵੀ ਕਰ ਸਕਦਾ ਹੈ, ਕਿਉਂਕਿ ਉਹੀ ਇਸ ਪੂਰੀ ਸ੍ਰਿਸ਼ਟੀ ਨੂੰ ਰਚਣਹਾਰਾ ਹੈ। ਉਸ ਦੀਆਂ ਖੇਡਾਂ ਨੂੰ ਸਮਝਣਾ ਆਮ ਬੰਦੇ ਦੀ ਵੱਸ ਦੀ ਗੱਲ ਨਹੀਂ ਹੈ। ਪਰਮਾਤਮਾ ਦੇ ਨਾਮ ਦੇ ਨਾਲ ਜੁੜਿਆ ਹੋਇਆ ਇਨਸਾਨ ਹੀ ਪਰਮਾਤਮਾ ਦਾ ਭੇਦ ਪਾ ਸਕਦਾ ਹੈ। ਪਰ ਬਾਕੀ ਦੁਨੀਆ ਤੇ ਅੱਜ ਵੀ ਉਸ ਸੱਚੇ ਪਿਤਾ ਪਰਮਾਤਮਾ ਦੀ ਹੋਂਦ ਤੇ ਸ਼ੱਕ ਕਰਦੀ ਹੈ। ਜਨਮ ਮਰਨ ਦੀ ਖੇਡ ਅੱਜ ਤੱਕ ਕੋਈ ਨਹੀਂ ਸਮਝ ਸਕਿਆ ਤੇ ਨਾ ਹੀ ਇਸ ਨੂੰ ਕੋਈ ਸਮਝ ਸਕਦਾ ਹੈ। ਅਕਸਰ ਅਸੀਂ ਕਾਫੀ ਵਾਰ ਸੁਣਿਆ ਹੋਵੇਗਾ ਕਿ ਉਹ ਇਨਸਾਨ ਮਰ ਕੇ ਜਿੰਦਾ ਹੋ ਉੱਠਿਆ। ਇਸ ਦੇ ਵਿੱਚ ਕੋਈ ਚਮਤਕਾਰ ਜਾਂ ਕਰਾਮਾਤ ਨਹੀਂ, ਇਸ ਤਰ੍ਹਾਂ ਬਹੁਤ ਵਾਰੀ ਹੋਇਆ ਹੈ ਤੇ ਇਹ ਸਭ ਕੁਝ ਲੋਕਾਂ ਨੇ ਆਪਣੀਆਂ ਅੱਖਾਂ ਦੇ ਨਾਲ ਦੇਖਿਆ ਹੈ। ਸਿਰਫ ਪੰਜਾਬ ਹੀ ਨਹੀਂ, ਸਗੋਂ ਪੂਰੇ ਭਾਰਤ, ਅਮਰੀਕਾ, ਇੰਗਲੈਂਡ, ਯੂਰਪ ਦੇ ਕਈ ਵਿਕਸਿਤ ਦੇਸ਼ਾਂ ਵਿੱਚ ਵੀ ਅਜਿਹੀਆਂ ਘਟਨਾਵਾਂ ਹੁੰਦੀਆਂ ਹਨ ਤੇ ਉੱਥੇ ਦੇ ਲੋਕ ਇਹ ਸਭ ਕੁਝ ਮੰਨਦੇ ਹਨ ਅਤੇ ਇਹਨਾਂ ਘਟਨਾਵਾਂ ਤੇ ਰਿਸਰਚ ਖੁਦ ਅਮਰੀਕਾ ਕਰ ਰਿਹਾ ਹੈ, ਜਿਸ ਦਾ ਰਿਸਰਚ ਸੈਂਟਰ ਇੱਥੇ ਦਿੱਲੀ ਦੇ ਵਿੱਚ ਸਥਿਤ ਹੈ। ਅੱਜ ਦੀ ਇਹ ਸੱਚੀ ਘਟਨਾ ਇੱਕ ਮੈਗਜ਼ੀਨ ਦੇ ਵਿੱਚ ਛਪੀ ਸੀ, ਜੋ ਕਿ ਚੰਡੀਗੜ੍ਹ ਤੋਂ ਛਪਦੀ ਹੈ। ਇਹ ਘਟਨਾ ਹੈ ਲੁਧਿਆਣਾ ਸ਼ਹਿਰ ਦੀ, ਜਿੱਥੇ ਇੱਕ ਪੁਲਿਸ ਵਾਲਾ ਮਰ ਕੇ 2 ਘੰਟਿਆਂ ਬਾਅਦ ਹੀ ਜਿਉਂਦਾ ਹੋ ਗਿਆ। ਹੈਰਾਨੀ ਦੀ ਗੱਲ ਤੇ ਇਹ ਹੈ ਕਿ ਇਸ ਗੱਲ ਉੱਤੇ ਬਹੁਤੇ ਲੋਕ ਵਿਸ਼ਵਾਸ ਨਹੀਂ ਕਰਨਗੇ, ਪਰ ਇਸ ਗੱਲ ਦੇ ਸਬੂਤ ਅੱਜ ਵੀ ਇਸ ਦੁਨੀਆ ਦੇ ਉੱਤੇ ਮੌਜੂਦ ਹਨ ਤੇ ਇਸ ਦੀ ਗਵਾਹੀ ਪੜ੍ਹੇ ਲਿਖੇ ਲੋਕ ਵੀ ਭਰਦੇ ਹਨ। ਲੁਧਿਆਣੇ ਸ਼ਹਿਰ ਦਾ ਇੱਕ ਗੁਰਸਿੱਖ ਲੁਧਿਆਣੇ ਵਿੱਚ ਹੀ ਪੰਜਾਬ ਪੁਲਿਸ ਵਿੱਚ ਡਿਊਟੀ ਕਰਦਾ ਸੀ, ਜਿਸ ਦਾ ਨਾਮ ਬਲਵਿੰਦਰ ਸਿੰਘ ਸੀ। ਸਾਰਾ ਪਰਿਵਾਰ ਗੁਰੂ ਦੇ ਨਾਲ ਜੁੜਿਆ ਹੋਇਆ ਅੰਮ੍ਰਿਤਧਾਰੀਆਂ ਦਾ ਪਰਿਵਾਰ ਸੀ। ਚਾਰ ਜੀਆਂ ਦਾ ਇਹ ਗੁਰਸਿੱਖ ਪਰਿਵਾਰ, ਘਰ ਦੇ ਵਿੱਚ ਦੋ ਛੋਟੇ ਬੱਚੇ ਤੇ ਗੁਰਸਿੱਖ ਦੀ ਪਤਨੀ। ਦੱਸਿਆ ਜਾਂਦਾ ਹੈ ਕਿ ਬਲਵਿੰਦਰ ਸਿੰਘ ਕਾਫੀ ਸਮੇਂ ਤੋਂ ਬਿਮਾਰ ਚੱਲ ਰਿਹਾ ਸੀ, ਫਿਰ ਵੀ ਉਹ ਆਪਣੀ ਡਿਊਟੀ ਨਿਭਾ ਰਿਹਾ ਸੀ ਤੇ ਇੱਕ ਦਿਨ ਅਚਾਨਕ ਹੀ ਉਹ ਡਿਊਟੀ ਦੇ ਦੌਰਾਨ ਬਿਮਾਰੀ ਵਧਣ ਦੇ ਨਾਲ ਜ਼ਮੀਨ ਤੇ ਡਿੱਗ ਪਿਆ ਤੇ ਉਸ ਨੂੰ ਹੋਸਪਿਟਲ ਪਹੁੰਚਾਇਆ ਗਿਆ। ਹੋਸਪਿਟਲ ਜਾ ਕੇ ਪਤਾ ਲੱਗਿਆ ਕਿ ਉਸ ਦੀ ਮੌਤ ਹੋ ਚੁੱਕੀ ਹੈ। ਕੁਝ ਸਮੇਂ ਬਾਅਦ ਘਰ ਵਿੱਚ ਫੋਨ ਕਰਕੇ ਦੱਸਿਆ ਗਿਆ ਤੇ ਸਿੰਘਣੀ ਰੋਂਦੀ ਹੋਈ ਆਪਣੇ ਬੱਚਿਆਂ ਨੂੰ ਛੱਡ ਹੋਸਪਿਟਲ ਪਹੁੰਚੀ। ਹੋਸਪਿਟਲ ਦੀਆਂ ਪੌੜੀਆਂ ਚੜ੍ਹ ਰਹੀ ਸੀ, ਰੋ ਰਹੀ ਸੀ ਤੇ ਜਿੱਥੇ ਉਸ ਦੇ ਪਤੀ ਦੀ ਲਾਸ਼ ਪਈ ਸੀ, ਉਸ ਕਮਰੇ ਵੱਲ ਵਧ ਰਹੀ ਸੀ। ਰਸਤੇ ਦੇ ਵਿੱਚ ਹੀ ਇੱਕ nehang Singh ਬੈਂਚ ਦੇ ਉੱਤੇ ਤਿਆਰ ਬਰ ਤਿਆਰ ਬਾਣੇ ਵਿੱਚ ਬੈਠਾ ਹੋਇਆ ਸੀ। ਉਹ nehang Singh ਸਿੰਘਣੀ ਨੂੰ ਦੇਖ ਰਿਹਾ ਸੀ। ਉਸ ਦੇ ਕੋਲ ਗਿਆ ਤੇ ਪੁੱਛਿਆ, "ਪੁੱਤਰ, ਕੀ ਗੱਲ ਹੋਈ?" ਸਿੰਘਣੀ ਨੇ ਕਿਹਾ ਕਿ ਮੇਰੇ ਸਰਦਾਰ ਸਾਹਿਬ ਪੂਰੇ ਹੋ ਗਏ ਨੇ, ਉਹਨਾਂ ਦੇ ਲਈ ਆਈ ਹਾਂ। nehang Singh ਨੇ ਸਿੰਘਣੀ ਨੂੰ ਕਿਹਾ, "ਪੁੱਤਰ, ਰੋ ਨਾ, ਕੁਝ ਨਹੀਂ ਹੋਇਆ ਤੇਰੇ ਸਰਦਾਰ ਨੂੰ।" ਸ਼ਾਮ ਦਾ ਸਮਾਂ ਸੀ, nehang Singh ਨੇ ਕਿਹਾ, "ਆਪਣੇ ਸਰਦਾਰ ਦੇ ਕੋਲ ਜਾ ਕੇ ਰਹਿਰਾਸ ਸਾਹਿਬ ਦਾ ਪਾਠ ਕਰੋ।" ਇੱਕ ਵਿਸ਼ਵਾਸ ਆਇਆ ਕਿ nehang Singh ਨੇ ਅਜਿਹਾ ਕਿਉਂ ਕਿਹਾ ਹੋਵੇਗਾ, ਉਹ ਵੀ ਅਜਿਹੇ ਟਾਈਮ ਤੇ। ਸਿੰਘਣੀ ਅੰਦਰ ਗਈ ਤੇ ਲਾਸ਼ ਦੇ ਕੋਲ ਬੈਠ ਕੇ ਰਹਿਰਾਸ ਸਾਹਿਬ ਦੀ ਬਾਣੀ ਪੜ੍ਹਨੀ ਸ਼ੁਰੂ ਕੀਤੀ। ਭੋਗ ਪਿਆ ਤੇ ਸਰੀਰ ਦੇ ਵਿੱਚ ਹਰਕਤ ਹੋਈ। ਬਲਵਿੰਦਰ ਸਿੰਘ ਨੂੰ ਖਾਂਸੀ ਹੋਈ ਤੇ ਸਿੰਘਣੀ ਇਹ ਦੇਖ ਕੇ ਹੈਰਾਨ ਹੋ ਗਈ। ਬਲਵਿੰਦਰ ਸਿੰਘ ਉੱਠ ਕੇ ਬੈਠ ਗਿਆ। ਤੇਜ਼ ਖਾਂਸੀ ਕਰਦਿਆਂ ਹੋਇਆਂ ਉਸ ਦੇ ਮੂੰਹ ਵਿੱਚੋਂ ਖੂਨ ਨਿਕਲਣ ਲੱਗਾ। ਬਲਵਿੰਦਰ ਸਿੰਘ ਖੂਨ ਦੀਆਂ ਉਲਟੀਆਂ ਕਰਨ ਲੱਗਿਆ। ਕੁਝ ਸਮੇਂ ਬਾਅਦ ਚਾਦਰ ਨਾਲ ਮੂੰਹ ਸਾਫ਼ ਕੀਤਾ ਤੇ ਆਪਣੀ ਸਿੰਘਣੀ ਨੂੰ ਕਹਿਣ ਲੱਗਾ, "ਚਲੋ ਹੁਣ ਘਰ ਚੱਲੀਏ, ਮੈਂ ਬਿਲਕੁਲ ਠੀਕ ਹਾਂ।" ਹੈਰਾਨੀ ਦੀ ਗੱਲ ਤੇ ਇਹ ਸੀ, 2 ਘੰਟਿਆਂ ਤੋਂ ਮਰਿਆ ਪਿਆ ਬੰਦਾ ਹੋਸਪਿਟਲ ਤੋਂ ਖੁਦ ਚੱਲ ਕੇ ਘਰ ਗਿਆ। ਬਾਅਦ ਦੇ ਵਿੱਚ ਜਦੋਂ ਡਾਕਟਰ ਅਤੇ ਸਟਾਫ ਨੇ ਕਮਰਾ ਦੇਖਿਆ, ਕਮਰਾ ਬਿਲਕੁਲ ਖਾਲੀ ਸੀ ਤੇ ਬੈੱਡ ਖੂਨ ਦੇ ਨਾਲ ਭਰਿਆ ਹੋਇਆ ਸੀ। ਡਾਕਟਰਾਂ ਨੂੰ ਟੈਨਸ਼ਨ ਹੋ ਗਈ ਕਿ ਡੈੱਡ ਬਾਡੀ ਕਿੱਥੇ ਗਈ। ਸੋ ਉਹਨਾਂ ਨੇ ਘਰ ਫੋਨ ਕੀਤਾ ਤੇ ਫੋਨ ਖੁਦ ਬਲਵਿੰਦਰ ਸਿੰਘ ਨੇ ਚੁੱਕਿਆ। ਡਾਕਟਰ ਨੇ ਕਿਹਾ, "ਤੁਸੀਂ ਕੌਣ ਬੋਲ ਰਹੇ ਹੋ?" ਬਲਵਿੰਦਰ ਸਿੰਘ ਦਾ ਨਾਮ ਸੁਣਦੇ ਹੀ ਡਾਕਟਰ ਇੱਕ ਵਾਰ ਡਰ ਗਿਆ ਤੇ ਕਹਿਣ ਲੱਗਿਆ, "ਇਹ ਕਿਸ ਤਰ੍ਹਾਂ ਹੋ ਸਕਦਾ ਹੈ?" ਉਸ ਵੇਲੇ ਬਲਵਿੰਦਰ ਸਿੰਘ ਨੇ ਆਪਣੀ ਮੌਤ ਤੋਂ ਬਾਅਦ ਦੀ ਘਟਨਾ ਡਾਕਟਰ ਦੇ ਨਾਲ ਸਾਂਝੀ ਕੀਤੀ। ਉਸ ਨੇ ਦੱਸਿਆ ਕਿ ਮੈਂ ਮਰਨ ਤੋਂ ਬਾਅਦ ਇੱਕ ਵੱਖਰੇ ਹੀ ਲੋਕ ਵਿੱਚ ਪਹੁੰਚ ਗਿਆ ਸੀ, ਜਿੱਥੇ ਉਸ ਨੂੰ ਹੋਰ ਕੁਛ ਨਹੀਂ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬੈਠੇ ਦਿਖਾਈ ਦਿੱਤੇ। ਦਸਵੇਂ ਪਿਤਾ ਨੇ ਪੁੱਛਿਆ ਕਿ ਤੂੰ ਇੱਥੇ ਕਿਵੇਂ ਆ ਗਿਆ? ਤੇਰਾ ਤਾਂ ਇੱਕ ਕੰਮ ਅਧੂਰਾ ਪਿਆ ਹੈ। ਤੇਰੇ ਪਿਤਾ ਦਾ ਦਸਵੰਧ ਹਜੇ ਲੇਖੇ ਲੱਗਣਾ ਪਿਆ ਹੈ। ਤੂੰ ਵਾਪਸ ਜਾ ਅਤੇ ਉਸ ਦਸਵੰਧ ਨੂੰ ਕਿਸੇ ਲੇਖੇ ਲਗਾ। ਬਲਵਿੰਦਰ ਸਿੰਘ ਦੱਸਦਾ ਹੈ ਕਿ ਮੈਂ ਹੱਥ ਜੋੜ ਕੇ ਪੁੱਛਿਆ, ਮੈਂ ਉਸ ਦਸਵੰਧ ਨੂੰ ਕਿੱਥੇ ਲੇਖੇ ਲਗਾਵਾਂ? ਗੁਰੂ ਸਾਹਿਬ ਨੇ ਕਿਹਾ, ਤੇਰਾ 2.5 ਲੱਖ ਦਾ ਦਸਵੰਧ ਹੈ। ਮੈਂ ਖੁਦ ਇੱਕ ਸਿੰਘ ਭੇਜਾਂਗਾ, ਉਸ ਨੂੰ 2.5 ਲੱਖ ਦੇ ਕਕਾਰ ਖਰੀਦ ਕੇ ਦੇ ਦੇਵੀਂ। ਬਲਵਿੰਦਰ ਸਿੰਘ ਦੱਸਦਾ ਹੈ ਕਿ ਮੈਂ ਹੱਥ ਜੋੜ ਕੇ ਫਿਰ ਸਤ ਵਚਨ ਕਿਹਾ ਤੇ ਉਹਨਾਂ ਨੇ ਮੈਨੂੰ ਇੱਕ ਬਜ਼ੁਰਗ nehang Singh ਦੇ ਨਾਲ ਵਾਪਸ ਭੇਜ ਦਿੱਤਾ। ਸ਼ਾਇਦ ਉਹ nehang Singh ਉਹੀ ਸੀ ਜੋ ਉਸ ਕਮਰੇ ਦੇ ਬਾਹਰ ਬਲਵਿੰਦਰ ਸਿੰਘ ਦੀ ਘਰਵਾਲੀ ਨੂੰ ਮਿਲਿਆ ਸੀ। ਫਿਰ ਉਹੀ ਗੁਰਬਚਨ ਵਰਤੇ। ਲੁਧਿਆਣਾ ਸਿੰਘ ਸਭਾ ਗੁਰਦੁਆਰੇ ਦੇ ਵਿੱਚ ਅੰਮ੍ਰਿਤ ਸੰਚਾਰ ਦਾ ਪ੍ਰੋਗਰਾਮ ਰੱਖਿਆ ਗਿਆ ਤੇ ਇੱਕ ਸਿੰਘ ਬਲਵਿੰਦਰ ਸਿੰਘ ਦੇ ਕੋਲ ਪਹੁੰਚਿਆ ਤੇ 1100 ਬੰਦਿਆਂ ਦੇ ਕਕਾਰਾਂ ਦੀ ਸੇਵਾ ਦੇਣ ਦੇ ਲਈ ਕਿਹਾ।
ਤੇ ਜਿੰਨਾ ਵੀ ਸੰਗਤਾਂ ਦੇ ਆਵਾਜਾਈ ਦਾ ਖਰਚਾ ਸੀ, ਉਹ ਉਸੇ ਦਸਵੰਧ ਵਿੱਚੋਂ ਕੀਤਾ ਗਿਆ। ਇਸ ਦੀ ਗਵਾਹੀ gurudwara sahib ਦੀ ਸਾਰੀ ਕਮੇਟੀ ਭਰਦੀ ਹੈ। ਇਹ ਸਾਰਾ ਲੇਖ ਉਹਨਾਂ ਡਾਕਟਰਾਂ ਦੇ ਵੱਲੋਂ ਛਪਾਇਆ ਗਿਆ ਸੀ, ਜਿਨ੍ਹਾਂ ਦੇ ਅੱਖਾਂ ਦੇ ਸਾਹਮਣੇ ਇਹ ਸਾਰਾ ਕੌਤਕ ਹੋਇਆ ਸੀ।